ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੋਨੀਆ ਗਾਂਧੀ ਜਿੰਦਾਬਾਦ! ਮੱਲਿਕਾਰਜੁਨ ਖੜਗੇ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਸਾਡੇ ਭਰਾਵਾਂ ਦੀ ਲੜਾਈ ਹੈ, ਸਾਡੇ ਪਰਿਵਾਰਾਂ ਦੀ ਲੜਾਈ ਹੈ ਤੇ ਸਾਡੇ ਗਰੀਬ ਪਰਿਵਾਰਾਂ ਦੀ ਹੋਂਦ ਦੀ ਲੜਾਈ ਹੈ। ਇਹ ਹੀ ਕਹਿਣੇ ਸੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਸਾਹਿਬ, ਤੁਸੀਂ ਅੱਜ ਪਿੰਡ ਆਏ ਹੋ ਢਾਬ ਜੋਈਆਂ ਜੀ, ਕੀ ਕਹਿਣਾ ਚਾਹੋਗੇ, ਕਿਸ ਮਕਸਦ ਤੇ ਜੀ?
ਅੱਜ ਮੈਂ ਮਿੱਤਰ ਪਿਆਰੇ, ਸਾਡੇ ਜਿਹੜਾ ਇੱਥੇ ਮਜ਼ਦੂਰਾਂ ਦੇ ਨਾਲ, ਨਰੇਗਾ ਕਾਮਿਆਂ ਦੇ ਨਾਲ ਮੋਦੀ ਦੀ ਸਰਕਾਰ ਤੇ ਸਾਡੇ ਪੰਜਾਬ ਸਰਕਾਰ ਵੀ ਉਹਦੇ ਨਾਲ ਰਲੀ ਹੋਈ ਹੈ, ਜਿਹੜਾ ਧੱਕਾ ਹੋ ਰਿਹਾ ਹੈ, ਅੱਜ ਉਹਦੇ ਸਬੰਧ ਦੇ ਵਿੱਚ ਜਾਗਰਤ ਕਰਨ ਵਾਸਤੇ ਆਏ ਹਾਂ। ਕਾਂਗਰਸ ਪਾਰਟੀ ਦੇ ਆਦੇਸ਼ਾਂ ਦੇ ਮੁਤਾਬਕ, ਰਾਜਾ ਵੜਿੰਗ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਕਿ ਸਾਡਾ ਜਿਹੜਾ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਸੈਂਕੜੇ ਹਜ਼ਾਰਾਂ ਚੁੱਲ੍ਹਿਆਂ ਦੇ ਵਿੱਚ ਇਹ ਜਿਹੜੀ ਨਰੇਗਾ ਸਕੀਮ ਸੀ, ਉਹ ਅੱਗ ਬਾਲਦੀ ਸੀ। ਇਹ ਮੋਦੀ ਸਰਕਾਰ ਨੂੰ ਸਾਡੇ ਗਰੀਬਾਂ ਦੇ ਚੁੱਲ੍ਹਿਆਂ ਦੇ ਵਿੱਚ ਉਹ ਅੱਗ ਬਲਦੀ ਵੀ ਬਰਦਾਸ਼ਤ ਨਹੀਂ ਹੋ ਰਹੀ। ਇਹ ਸਾਡੀ ਉਹ ਅੱਗ ਬੰਦ ਕਰਨ ਜਾ ਰਿਹਾ ਹੈ ਤੇ ਅਸੀਂ ਲੋਕਾਂ ਨੂੰ ਅੱਜ ਇਹ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਆਓ, ਉੱਠੋ, ਖੜੇ ਹੋਵੋ ਤੇ ਜਿਹੜੇ ਸਾਡੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਉਹਦੇ ਖਿਲਾਫ ਲੜਾਈ ਲੜੋ। ਤੇ ਜਿਹੜਾ ਕਾਨੂੰਨ ਮੋਦੀ ਸਾਡੇ ਤੇ ਥੋਪਣਾ ਚਾਹੁੰਦਾ ਹੈ, ਜਿਸ ਤਰ੍ਹਾਂ ਇਹਨੇ ਕਿਸਾਨਾਂ ਦੇ ਕਾਲੇ ਕਾਨੂੰਨ ਥੋਪੇ ਸੀ ਤੇ ਫਿਰ ਵਾਪਸ ਲਏ, ਉਸੇ ਤਰੀਕੇ ਦੇ ਨਾਲ ਇਹ ਕਾਨੂੰਨ ਵੀ ਸਾਡੇ ਤੇ ਥੋਪਿਆ ਜਾ ਰਿਹਾ, ਮਜ਼ਦੂਰਾਂ ਤੇ, ਇਹਨੂੰ ਵਾਪਸ ਕਰਾਉਣਾ ਹੈ। ਤੇ ਇਸ ਕਰਕੇ ਅੱਜ ਅਸੀਂ ਆਏ ਹਾਂ, ਪੂਰਾ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਲੈ ਕੇ ਆਏ ਹਾਂ ਔਰ ਲੋਕਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੰਨੇ ਜੌਬ ਕਾਰਡ ਬਣੇ ਹੋਏ ਆ, ਸਾਰੇ ਸਾਰੇ ਇਕੱਠੇ ਹੋ ਕੇ ਹੱਲਾ ਮਾਰਾਂਗੇ ਔਰ ਅਸੀਂ ਆਪਦੇ ਹੱਕਾਂ ਦੀ ਲੜਾਈ ਲੜਾਂਗੇ ਔਰ ਇਹ ਮੋਦੀ ਸਰਕਾਰ ਨੂੰ ਅਸੀਂ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। 60-40 ਕਰਕੇ, ਚਾਹੇ ਇਹ ਸੀਜ਼ਨ ਦਾ ਬਹਾਨਾ ਲਾ ਕੇ ਤੇ ਚਾਹੇ ਇਹ ਉਹ ਜਿਹੜੀਆਂ ਸਾਡੇ ਮਸ਼ੀਨਾਂ ਅੰਗੂਠਾ ਲਾਉਣ ਵਾਲੀਆਂ ਲਾ ਕੇ, ਇਹ ਸਾਰੇ ਤਰੀਕੇ ਸਾਡੀ ਇਸ ਨਰੇਗਾ ਨੂੰ ਬੰਦ ਕਰਨ ਦੇ ਨੇ। ਪਰ ਮੈਂ ਅੱਜ ਦਾਅਵੇ ਨਾਲ ਕਹਿਣਾ ਕਿ ਜਿੱਦਣ ਆ ਸਾਡਾ ਗਰੀਬ ਮਜ਼ਦੂਰ ਜਾਗ ਪਿਆ, ਜਿੱਦਣ ਇਹ ਮੇਰੀਆਂ ਭੈਣਾਂ ਤੇ ਮੇਰੇ ਭਰਾ ਸੜਕਾਂ ਤੇ ਆ ਗਏ, ਉਦਣ ਤੋਂ ਬਾਅਦ ਇਹਨੂੰ ਕਾਨੂੰਨ ਵਾਪਸ ਲੈਣਾ ਪਏਗਾ ਔਰ ਉਹੀ ਕਾਨੂੰਨ ਜਿਹੜਾ ਡਾਕਟਰ ਮਨਮੋਹਨ ਸਿੰਘ ਜੀ ਨੇ ਤੇ ਸੋਨੀਆ ਗਾਂਧੀ ਜੀ ਨੇ ਮਨਰੇਗਾ ਦਾ ਚਲਾ ਕੇ ਗਰੀਬਾਂ ਦੇ ਲਈ ਲਿਆਂਦਾ ਸੀ, ਉਹੀ ਕਾਨੂੰਨ ਲਾਗੂ ਕਰਨਾ।
ਠੀਕ।